ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਣੇ ਰਣਜੋਤ ਨੇ ਦੱਸਿਆ ਜੀ, ਆਪਣੇ ਹੋ ਰਿਹਾ ਪੇਂਟ, ਪੇਂਟ ਵਾਲੇ ਆਏ ਹੋਏ ਨੇ। ਕਈ ਦਿਨਾਂ ਤੋਂ ਕੰਮ ਚੱਲ ਰਿਹਾ ਜੀ, ਇਸ ਕਰਕੇ ਵੀਡੀਓ ਬਣਾਉਣ ਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਰਣਜੋਤ ਹੀ ਬਣਾਉਂਦਾ ਆਪਣਾ। ਅੱਜ ਮੈਂ ਕਿਹਾ ਚਲ ਥੋੜ੍ਹੀ ਜਿਹੀ ਮੈਂ ਬਣਾ ਦਾਂ, ਕਿਉਂਕਿ ਰੋਟੀ ਪਾਣੀ ਰਹਿੰਦੇ ਜੀ, ਟਾਈਮ ਹੀ ਨਹੀਂ ਲੱਗਦਾ ਹੈਗਾ। ਆਹ ਦੇਖੋ ਜੀ, ਪੇਂਟਰ ਲੱਗ ਰਹੇ ਨੇ। ਆਪਾਂ ਪੁਰਾਣੇ ਘਰ ਦੇ ਵਿੱਚ ਵੀ ਜੀ ਹੇਠ ਵੀ ਕੰਮ ਚੱਲ ਰਿਹਾ ਜੀ ਤੇ ਉੱਤੇ ਵੀ। ਪਰ ਮੱਝਾਂ ਵਾਲੇ ਕਨੀ ਵੀ ਜੀ ਆਪਣੇ ਮਿਸਤਰੀ ਲੱਗਿਆ ਹੋਇਆ, ਉਧਰ ਵੀ ਸੈਟਿੰਗ ਜੀ ਕਰਾ ਰਹੇ ਹਾਂ ਆਪਾਂ। ਸਾਰੀ ਕੋਠੀ ਦੇ ਵਿੱਚ ਗਾਹ ਮਚਿਆ ਪਿਆ ਹੈ ਜੀ। ਹੁਣ ਆਪਾਂ ਤੁਹਾਨੂੰ ਉੱਪਰ ਦਿਖਾਉਂਦੇ ਹਾਂ। ਇਹ ਪੇਪਰ ਲੱਗਿਆ ਹੋਇਆ ਸੀਗਾ ਜੀ, ਆਪਾਂ ਨੇ ਇੱਥੇ ਪੇਪਰ ਤਰਾ ਕੇ ਪੇਂਟਿੰਗ ਕਰਵਾ ਲਿਆ। ਆ ਦੇਖੋ ਜੀ, ਆਪਾਂ ਗੋਲਾ ਲਵਾ ਰਹੇ ਹਾਂ, ਜਿਵੇਂ ਆ ਲੱਗਿਆ ਹੋਇਆ, ਪਹਿਲਾਂ ਨਹੀਂ ਲੱਗਿਆ ਹੋਇਆ ਸੀਗਾ। ਹੁਣ ਮਨ ਦੇ ਪਾਪਾ ਕਹਿਣ ਲੱਗੇ ਵੀ ਇਹ ਵੀ ਨਾਲ ਦੀ ਨਾਲ ਹੁਣ ਵੀ ਚਲੋ ਇਹ ਹੈ ਕਿ ਨਹੀਂ ਦੀਦੀ, ਵੀ ਇਹ ਵੀ ਨਾਲ ਦੀ ਨਾਲ ਹੀ ਕੰਮ ਇਹ ਵੀ ਨਿਬੜ ਜਾਣਾ ਹੈ। ਉਹੀ ਤਾਂ ਹੁਣ। ਆਹ ਦੇਖੋ ਜੀ, ਇੱਧਰ ਵੀਰ ਜੀ ਲੱਗ ਰਹੇ ਨੇ, ਭਰਾ ਸਾਡੇ ਗੋਲਾ ਲਾਉਣ ਜੀ। ਸਾਰੀ ਕੋਠੀ ਦੇ ਵਿੱਚ ਐਵੇਂ ਹੀ, ਸਾਰੇ ਕਮਰਿਆਂ ਦੇ ਵਿੱਚ ਤਾਂ ਲਾ ਦੇ, ਇੱਕ ਇਹੀ ਕਮਰਾ ਰਹਿ ਗਿਆ ਬਸ, ਤੇ ਕਿਚਨ ਦੇ ਵਿੱਚ ਲਾਣਾ ਰਹਿ ਗਿਆ। ਆਹ ਦੇਖੋ ਜੀ, ਇੱਧਰ ਵੀ ਲੱਗ ਗਿਆ। ਜਿਵੇਂ ਆਹ ਦੇਖੋ, ਇਹਦੇ ਨਾਲ ਕਾਫੀ ਜ਼ਿਆਦਾ ਮਤਲਬ ਪੇਪਰ ਦੀ ਮਜ਼ਬੂਤੀ ਹੋ ਜਾਂਦੀ ਹੈ ਜੀ, ਕਾਫੀ ਸਾਲ ਕੱਢ ਜਾਣਾ ਐਵੇਂ ਐਵੇਂ ਕਰਕੇ। 2-2.5 ਸਾਲ ਤਾਂ ਵੈਸੇ ਤਾਂ ਹੋ ਹੀ ਗਏ ਨੇ ਲੱਗੇ ਨੂੰ। ਅੰਦਰ ਆਪਾਂ ਛੱਤਾਂ ਦੇ ਉੱਤੇ ਪੇਂਟ ਹੋਊਗਾ ਜੀ, ਬਾਕੀ ਤਾਂ ਤਕਰੀਬਨ ਆਪਣੇ ਪੇਪਰ ਲੱਗਿਆ ਹੀ ਹੋਇਆ। ਛੱਤਾਂ ਵਿੱਚ ਕਰਾਉਣਾ ਆਪਾਂ ਨੇ, ਬਸ ਆਪਣੀਆਂ ਛੱਤਾਂ ਹੀ ਖਰਾਬ ਹੋਈਆਂ ਹੋਈਆਂ ਨੇ ਮਾੜੀ ਮਾੜੀ ਜੀਆਂ। ਤੇ ਸਾਰੇ ਕਮਰਿਆਂ ਦੇ ਵਿੱਚ ਆਪਣਾ ਟੋਟਲੀ ਪੇਪਰ ਲਵਾ, ਮਤਲਬ ਪੇਪਰ ਤਾਂ ਲੱਗਿਆ ਹੀ ਹੋਇਆ ਸੀਗਾ ਜਿਵੇਂ ਤੁਹਾਨੂੰ ਦੱਸਿਆ। ਇਹ ਗੋਲਾ ਦੇਖ ਰਹੇ ਹੋ ਤੁਸੀਂ, ਆਹ ਦੇਖੋ ਜੀ, ਫੋਲਡਿੰਗ ਸਾਰੇ ਕਮਰਿਆਂ ਦੇ ਵਿੱਚ ਇਹ ਭਰਾ ਲਗਾ ਰਿਹਾ ਜੀ। ਮੇਰੇ ਕਮਰੇ ਦੇ ਵਿੱਚ ਵੀ ਲੱਗ ਗਿਆ ਜੀ, ਸਾਰੀ ਕੋਠੀ ਦੇ ਵਿੱਚ ਪੂਰਾ ਗਾਹ ਵਿਛਿਆ ਪਿਆ ਹੈ ਜੀ। ਜਦੋਂ ਵੀ ਕੋਈ ਆਪਾਂ ਕੰਮ ਕਰਦੇ ਹਾਂ, ਐਵੇਂ ਗਾਹ ਵਿਛ ਜਾਂਦਾ ਹੈ। ਚਲੋ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ, ਬਾਹਰਲੇ ਵਿਹੜੇ 'ਚ। ਆਹ ਦੇਖੋ ਜੀ, ਇੱਧਰ ਵੀ ਤਕਰੀਬਨ ਸਾਰਾ ਹੀ ਹੋ ਗਿਆ, ਹੇਠ ਹੇਠ ਰਹਿ ਗਿਆ ਹੁਣ, ਹੇਠਲੇ ਜੰਗਲੇ ਤੋਂ ਉੱਪਰ ਤਾਂ ਤਕਰੀਬਨ ਨਿਬੜ ਹੀ ਗਿਆ ਜੀ। ਇਹ ਆਪਣੇ ਮੱਝਾਂ ਵਾਲੀ ਤਰਫ ਆਪਾਂ ਨੇ ਮਿਸਤਰੀ ਲਗਾਇਆ ਹੋਇਆ ਜੀ, ਇੱਧਰ ਵੀ ਸੈਟਿੰਗ ਕਰਵਾ ਰਹੇ ਨੇ, ਇੱਧਰ ਵੀ ਪੇਂਟ ਹੋਊਗਾ।
ਕਿਚਨ ਦੇ ਵਿੱਚ ਵੀ ਤਕਰੀਬਨ ਹੋ ਹੀ ਗਿਆ ਜੀ। ਹਾਂਜੀ, ਸਾਰੇ ਕਹਿੰਦੇ ਕੰਮ, ਮੈਂ ਕਹਿ ਰਹੀ ਸਾਰੇ ਇਸਕੋ ਬਹੁਤ ਖੜਦੁੰਮ ਮਚਿਆ ਪਿਆ ਸਾਰੀ ਕੋਠੀ ਦੇ ਵਿੱਚ। ਆ ਦੇਖੋ ਜੀ, ਇਹ ਬਾਹਰਲਾ ਕਿਚਨ ਹੈ ਜੀ ਆਪਣਾ। ਪੂਰੀ ਜ਼ਿਆਦਾ ਮੈਂ ਕਿਹਾ ਹੈ ਨਾ ਦੀਦੀ, ਪੂਰੀ ਕੋਠੀ ਦਾ ਹੁਲੀਆ ਵਿਗੜਿਆ ਪਿਆ ਹੈ ਨਾ। ਹਾਂ, ਮੱਝਾਂ ਵਾਲਾ ਮੈਂ ਖੁਦ ਕਹਿ ਰਹੀ, ਦੇਖੋ ਥੋੜੀ ਜਿਹੀ ਆਪਾਂ ਨੇ ਕੰਧਾਂ ਵੀ ਉੱਚੀਆਂ ਚੱਕੀਆਂ ਹੈ ਜੀ। ਇੱਧਰ ਵੀ ਪੇਂਟ ਕਰਾਵਾਂਗੇ ਆਪਾਂ।
ਇਹ ਦੇਖੋ ਨੀਚੇ ਵੀ
ਆਹ ਦੇਖੋ ਜੀ, ਨੀਚੇ ਆਪਣੇ ਕੰਮ ਚੱਲ ਰਿਹਾ, ਵੀਰ ਜੀ ਲੱਗੇ ਹੋਏ ਨੇ।
ਕੰਮ ਚੱਲ ਰਿਹਾ। ਨਾਲੀਆਂ ਦਾ ਵੀ।
ਮੈਂ ਕਹਿ ਰਹੀ ਮਿਸਤਰੀ ਵੀ ਲੱਗ ਰਿਹਾ, ਪੇਂਟਰ ਵੀ ਲੱਗ ਰਿਹਾ, ਗੋਲਾ ਲਾਣੇ ਵਾਲਾ ਵੀ ਭਾਈ ਲਾਇਆ ਹੋਇਆ। ਟੋਟਲੀ ਸਾਰਾ ਕੰਮ ਚੱਲ ਰਿਹਾ ਜੀ ਜੋਰਾਂ ਸ਼ੋਰਾਂ ਤੇ, ਬਾਬਾ ਜੀ ਦੀ ਕਿਰਪਾ ਨਾਲ। ਦਰਵਾਜ਼ਿਆਂ ਤੇ ਪੇਂਟ ਹੋਊਗਾ, ਕਾਫੀ ਜ਼ਿਆਦਾ ਖਰਾਬ ਹੋ ਗਏ ਸੀਗੇ। ਪਹਿਲਾਂ ਆਪਾਂ ਨੇ ਸ਼ੁਰੂ 'ਚ ਆਪਣੇ ਕੋਠੀ ਦੇ ਵਿੱਚ ਪੱਟੀ ਕਰਾਈ ਸੀਗੀ ਜੀ, ਉਹ ਤੋਂ ਬਾਅਦ ਕਲਰ ਕਰਾਇਆ ਸੀਗਾ। ਸਭ ਨੇ ਆਪਣੀ ਆਪਣੀ ਚੋਇਸ ਦਾ ਕਲਰ ਕਰਾਇਆ ਸੀਗਾ, ਹੈ ਨਾ ਦੀਦੀ? ਉਹ ਤੋਂ ਬਾਅਦ ਫਿਰ ਆਪਾਂ ਨੇ ਪੇਪਰ ਲਵਾਇਆ, ਉਹ ਵੀ ਸਾਰੀ ਫੈਮਿਲੀ ਨੇ ਆਪਣੀ ਆਪਣੀ ਪਸੰਦ ਦਾ ਲਵਾਇਆ ਸੀਗਾ। ਹੁਣ ਜੀ, ਹੁਣ ਆਪਾਂ ਫੇਰ ਪੇਂਟ, ਹੁਣ ਆਪਣੇ ਚੌਥੀ ਵਾਰ ਹੋ ਰਿਹਾ ਹੈ ਨਾ ਕੋਠੀ 'ਚ। ਹਾਂ, ਚੌਥੀ ਵਾਰ। ਤੀਜੀ ਵਾਰ ਆਪਾਂ ਨੇ ਪੇਪਰ ਲਵਾਇਆ ਸੀਗਾ ਜੀ। ਮਤਲਬ ਪਰਮਾਤਮਾ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ, ਸਭ ਨੂੰ ਖੁਸ਼ੀਆਂ ਬਖਸ਼ੇ। ਤੇ ਇਵੇਂ ਕੰਮ ਚੱਲ ਰਿਹਾ ਜੀ, ਕਿਉਂਕਿ ਮੈਨੂੰ ਵੀਡੀਓ ਬਣਾਉਣ ਦਾ ਤਾਂ ਹੀ ਕਰਕੇ ਟਾਈਮ ਨਹੀਂ ਲੱਗਦਾ ਹੈਗਾ ਮੈਂ ਤੇ ਦੀਦੀ ਨੂੰ। ਬਸ ਰਣਜੋਤ ਬੇਟਾ ਹੀ ਬਣਾਉਂਦਾ ਹੈ ਸਾਡਾ, ਕਦੇ ਕਦੇ ਬਣਾ ਲੈਂਦਾ, ਉਹਦੇ ਕੋਲ ਵੀ ਟਾਈਮ ਨਹੀਂ ਹੈਗਾ ਵੈਸੇ, ਕਿਉਂਕਿ ਲੇਬਰ ਕਦੇ ਕੁਛ ਕਹਿ ਦਿੰਦੀ ਹੈ ਕਰਨ ਨੂੰ। ਹੁਣ ਵੀ ਰਣਜੋਤ ਆਪਣਾ ਬਾਜ਼ਾਰ ਗਿਆ ਹੋਇਆ ਸਮਾਨ ਲੈਣ ਕੁਛ, ਤੇ ਮੈਂ ਤੇ ਦੀਦੀ ਹੁਣ ਬਣਾਵਾਂਗੇ ਪ੍ਰਸ਼ਾਦਾ। ਹੁਣ ਟਾਈਮ ਹੋ ਰਿਹਾ ਜੀ ਦੁਪਹਿਰ ਦੇ 12:30 ਦਾ ਟਾਈਮ ਹੈ। ਚਲੋ ਜੀ, ਬਣਾਉਂਦੇ ਹਾਂ ਪ੍ਰਸ਼ਾਦਾ। ਹੁਣ ਜੀ ਸ਼ਾਮ ਦਾ ਟਾਈਮ ਹੈ, ਪੇਂਟਰ ਆਪਣੇ ਚਲੇ ਗਏ ਨੇ ਜੀ, ਕਾਫੀ ਜ਼ਿਆਦਾ ਕੰਮ ਨਿਬੇੜ ਗਏ ਨੇ। ਛੱਤ ਦਾ ਕੰਮ ਵੀ ਨਿਬੇੜ ਗਏ ਹੈ ਨਾ ਦੀਦੀ? ਬਸ ਲੋਬੀ ਦੀ ਰਹਿ ਗਈ ਹੈ ਨਾ। ਹਾਂ, ਰਣਜੋਤ ਵਾਲੇ ਕੰਮ ਦੀ ਰਹਿ ਗਈ। ਹਾਂ, ਬਾਕੀ ਤਾਂ ਸਾਰਾ ਹੀ ਨਿਬੜ ਗਿਆ ਜੀ। ਹੇਠਾਂ ਮਿਸਤਰੀ ਦਾ ਕੰਮ ਵੀ ਨਿਬੜ ਗਿਆ ਹੈ ਨਾ। ਹਾਂ, ਦਰਵਾਜ਼ਾ ਨਾ, ਇਹ ਤਾਂ ਕਾਫੀ ਕੰਮ ਪਿਆ ਵੈਸੇ, ਪਰ ਉਹ ਭਾਈ ਕਹਿ ਵੀ ਚੱਲ ਛੱਤਾਂ ਦਾ ਨਿਬੇੜ ਦਈਏ ਪਹਿਲਾਂ। ਸ਼ਾਮ ਦੇ 6:30 ਦਾ ਟਾਈਮ ਹੈ ਜੀ। ਗੁਰੂ ਘਰ ਬਾਣੀ ਬਹੁਤ ਸੋਹਣੀ ਪੜ੍ਹੀ ਜਾ ਰਹੀ ਹੈ। ਹਾਂ, ਆਪਣੇ ਗੁਰੂ ਘਰ ਵੀ ਦੇਖ ਲੈ ਰੰਗ, ਹਾਂ, ਪੇਂਟ ਹੋਇਆ ਸੀਗਾ। ਬਹੁਤ ਹੀ ਜ਼ਿਆਦਾ ਗਾਹ ਮਚਿਆ ਪਿਆ ਜੀ। ਸਵੇਰੇ ਸਾਰਾ ਸੰਦਾ ਬਾਹਰ ਕੱਢਦੇ ਆਂ, ਸ਼ਾਮ ਦੇ ਟਾਈਮ ਫਿਰ ਆਪਾਂ ਸਾਰਾ ਸੰਦਾ ਅੰਦਰ ਲਾਉਂਦੇ ਹਾਂ ਜੀ, ਕਿਉਂਕਿ ਫਿਰ ਜਦੋਂ ਛੱਤਾਂ ਦੀ ਰਗੜਾਈ ਵਗੈਰਾ ਹੋ ਰਹੀ ਸੀਗੀ, ਫਿਰ ਬਰੀਕ ਬਰੀਕ ਜਿਹੀ ਕਿਰਕਰੀ ਗਿਰਦੀ ਸੀਗੀ। ਇਸ ਕਰਕੇ ਫਿਰ ਆਪਾਂ ਨੂੰ ਸਾਰੀ ਗੱਡੀਆਂ ਤੇ ਟਰੈਕਟਰ ਬਾਹਰ ਕੱਢਣੇ ਪੈਂਦੇ ਨੇ। ਘਰ ਦੀ ਸਾਫ਼ ਸਫਾਈ ਤਾਂ ਬਹੁਤ ਸੋਹਣੀ ਹੋ ਜਾਂਦੀ ਹੈ, ਪਰ ਖੇਚਲਾ ਬਹੁਤ ਆਉਂਦੀ ਹੈ ਜੀ। ਹੁਣ ਸਾਨੂੰ ਬਹੁਤ ਜ਼ਿਆਦਾ ਖੇਚਲਾ ਆਊਗੀ, ਕਿਉਂਕਿ ਆਪਾਂ ਨੂੰ ਸਾਰੀ ਕੋਠੀ ਚੰਗੀ ਤਰ੍ਹਾਂ ਨਾਲ ਧੋਣੀ ਪਊਗੀ। ਸਾਰਾ ਫਰਸ਼ ਤੇ ਮਤਲਬ ਜਿਵੇਂ ਗਿਰੀ ਜਾਂਦੇ, ਪਰ ਵੈਸੇ ਤਾਂ ਭਾਈ ਬਹੁਤ ਜ਼ਿਆਦਾ ਘੱਟ ਸੰਭਾਲ ਨਾਲ ਕਰ ਰਹੇ ਨੇ, ਫਿਰ ਵੀ ਪੇਂਟ ਹੇਠਾਂ ਗਿਰੇ ਜਾਂਦਾ ਹੈ ਜੀ।
ਉਹ ਪੇਂਟ ਆਪਾਂ ਸਾਰਾ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ ਸਾਰੀ ਫੈਮਿਲੀ। ਬਹੁਤ ਜ਼ਿਆਦਾ ਕੰਮ ਹੋ ਜਾਂਦਾ ਹੈ। ਹਾਂ ਦੇਖੋ ਜੀ, ਆਪਣੇ ਰਣਜੋਤ ਨੇ ਬਹੁਤ ਸੋਹਣੀਆਂ ਲਾਈਟਾਂ ਲਵਾਈਆਂ ਨੇ ਉਹਦੇ ਵਿੱਚ, ਟੈਲਾਂ ਦੇ ਵਿੱਚ। ਆਹ ਤੁਸੀਂ ਦੇਖ ਰਹੇ ਹੋ ਜਿਹੜੀਆਂ, ਹੱਥ ਦੇ ਹੇਠ ਦਿਖਾਉਂਦੀ ਹਾਂ ਮੈਂ। ਬੱਚਿਆਂ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ ਜੀ, ਬੱਚਿਆਂ ਨੂੰ ਸ਼ੌਂਕ ਵੀ ਹੈ। ਇਹ ਆਪਣੇ ਰਣਜੋਤ ਨੇ ਸਪੈਸ਼ਲੀ ਲਾਈਟਾਂ ਪਵਾਈਆਂ ਨੇ ਜੀ, ਬਹੁਤ ਸੋਹਣੀਆਂ ਨੇ। ਇਹ ਉੱਪਰ ਵੀ ਤਿੰਨ ਲਾਈਟਾਂ ਉੱਪਰ ਨੇ ਜੀ ਇਹੀ ਜਿਹੀਆਂ, ਇੱਕ ਲਾਈਟ ਇਹ ਹੇਠਾਂ ਲੱਗੀ ਹੈ, ਤੁਸੀਂ ਦੇਖ ਰਹੇ ਹੋ। ਆਹ ਦੇਖੋ, ਇਹ ਬਹੁਤ ਸੋਹਣੀ ਲਾਈਟ ਹੈ। ਜਦੋਂ ਮਤਲਬ ਆਪਾਂ ਕੋਠੀ ਦੀ ਸਾਈਡ ਲਾਈਟਾਂ ਬੰਦ ਕਰ ਦਿੰਦੇ, ਇਹ ਇਕੱਲੀਆਂ ਜਗਦੀਆਂ ਹੁੰਦੀਆਂ ਨੇ ਤੇ ਇਹਦਾ ਬਹੁਤ ਸੋਹਣਾ ਫਲਾਵਰ ਜਿਹਾ ਬਣਦਾ ਹੈ ਜੀ। ਸਾਡੀ YouTube family ਸਾਨੂੰ ਕਹਿੰਦੀ ਤੁਸੀਂ ਵੀਡੀਓ ਨਹੀਂ ਪਾਉਂਦੇ ਹੈਗੇ, ਕਿਉਂਕਿ ਸਾਨੂੰ ਟਾਈਮ ਹੀ ਨਹੀਂ ਲੱਗਦਾ ਹੈਗਾ, ਕੰਮ ਇੰਨਾ ਜ਼ਿਆਦਾ ਹੁੰਦਾ ਹੈ ਜੀ। ਹੁਣ ਅਸੀਂ ਤਾਂ ਹੀ ਸਪੈਸ਼ਲੀ ਆਪਣੀ YouTube family ਕਰਕੇ ਹੀ ਵੀਡੀਓ ਪਾ ਰਹੇ ਹਾਂ ਜੀ। ਇਹ ਜੀ ਬੇਬੇ ਜੀ ਸੀਗੇ, ਦਵਾਈ ਲੈਣ ਜਾ ਰਹੇ ਸੀਗੇ। ਮੈਂ ਕਿਹਾ ਇਹਨਾਂ ਨੂੰ ਆਓ ਚਾਹ ਪੀ ਕੇ ਜਾਇਓ, ਕਹਿ ਰਹੇ ਨਹੀਂ ਮੈਂ ਬੇਟਾ ਅੱਗੇ ਦਵਾਈ ਲੈਣ ਜਾ ਰਹੀ ਹਾਂ। ਵਾਹਿਗੁਰੂ। ਰਹਿ ਰਿਹਾ ਜੀ ਹਲੇ ਤਾਂ ਇੱਕ ਇੱਕ ਮਾਰਿਆ ਇਹਨਾਂ ਨੇ ਭਾਈਆਂ ਨੇ। ਉੱਪਰਲੀ ਸਾਈਡ ਵੱਜਿਆ ਦੋ ਕੋਟ, ਹੇਠਾਂ ਤਾਂ ਇੱਕ ਹੀ ਵੱਜਿਆ ਹਲੇ। ਇਹ ਆਪਾਂ ਨੇ ਜੀ ਪੁਰਾਣੇ ਘਰ ਦੀ ਮੁਰੰਮਤ ਕਰਾਈ ਹੈ ਆਪਣੇ ਮੱਝਾਂ ਵਾਲੇ ਦੀ। ਆ ਦੇਖੋ ਜੀ, ਇੱਥੇ ਵੀ ਕਾਫੀ ਜ਼ਿਆਦਾ ਖਰਾਬ ਸੀਗਾ, ਇਹ ਸਾਰੀ ਆਪਾਂ ਨੇ ਲਪਾਈ ਕਰਾਤੀ। ਇਹ ਆਪਾਂ ਨੇ ਕੰਧਾਂ ਥੋੜ੍ਹੀਆਂ ਉੱਚੀਆਂ ਕਰਵਾਤੀਆਂ। ਹੁਣ ਆਪਾਂ ਇੱਧਰ ਵੀ ਪੇਂਟ ਕਰਵਾਵਾਂਗੇ ਜੀ। ਦੀਦੀ ਨੇ ਕੜਛੀ ਟੰਗੀ ਹੋਈ ਹੈ ਜੀ, ਕਿਉਂਕਿ ਮੀਂਹ ਆ ਜਾਂਦਾ ਹੈ। ਹੁਣ ਵਿਆਹ ਤਾਂ ਚੱਲਦੇ ਹੀ ਰਹਿੰਦੇ ਨੇ ਜੀ, ਕੋਈ ਵੀ ਮੌਸਮ ਹੋਏ ਵਿਆਹ ਤਾਂ ਹਰ ਟਾਈਮ ਹੁੰਦੇ ਹੀ ਰਹਿੰਦੇ ਨੇ ਜੀ। ਇਸ ਕਰਕੇ ਦੀਦੀ ਨੇ ਕੜਛੀ ਟੰਗੀ ਹੋਈ ਹੈ ਜੀ। ਮੈਂ ਕਿਹਾ ਦੀਦੀ ਨੇ ਤਾਂ ਕੜਛੀ ਟੰਗ ਰੱਖੀ ਹੈ, ਉਹ ਭਾਈ ਨੇ ਰੱਸਾ ਖੋਲਿਆ ਹੀ ਨਹੀਂ ਹੈਗਾ ਹਲੇ, ਹੈ ਨਾ। ਚੱਲ ਇਹ ਮੁਰੰਮਤ ਜੀ ਹੋ ਗਈ, ਹੁਣ ਪੇਂਟ ਹੋ ਜਾਏਗਾ ਨਾ ਜਦੋਂ, ਹੈ ਨਾ, ਐਨ ਵਧੀਆ ਬਣ ਜਾਣਾ ਫਿਰ ਮੱਝਾਂ ਵਾਲਾ ਵੀ ਆਪਣਾ। ਹੋਰ ਬਾਬਾ ਜੀ ਕਿਰਪਾ ਨਾਲ ਵੀ ਵਧੀਆ ਹੋ ਜਾਏਗਾ। ਬਾਕੀ ਆਪਾਂ ਧੁੱਪ ਤੋਂ ਨਾ ਇੱਥੇ, ਹਾਂਜੀ ਹਾਂਜੀ ਹਾਂ ਲਿਆਵਾਂਗੇ ਉਹ ਵੀ।
ਤੇ ਪੈਰ ਹੋਵਾਂਗੇ ਹਨੀ ਖੜੀ ਰਹਾ ਨੂੰ ਪੱਖੇ ਦਾ।
ਹਾਂ, ਇਹ ਵੀ ਕਰਵਾਇਆ ਜੀ ਆਪਾਂ ਨੇ ਨਾਲੀ ਦੇ ਉੱਤੇ।
ਹਾਂ, ਉੱਪਰ ਸਾਰਾ ਮਾਰਦੇ ਸਾਰਾ।
ਇੱਧਰ ਵੀ ਬਾਹਰ ਕੰਮ ਚੱਲ ਰਿਹਾ ਹੈ ਜੀ।
ਆ ਕਰੀਏ ਬਹੁਤ ਵਧੀਆ ਤਰੀਕੇ ਦੇ ਉਧਰ ਗਿਆ।
ਬੱਚੇ ਹੋਲੀ ਖੇਡ ਰਹੇ ਨੇ ਜਿਹੜੇ ਸੀਗੇ, ਰਣਜੋਤ ਦੇ ਲਾ ਕੇ ਗਏ ਨੇ। ਸਾਨੂੰ ਐ ਲੱਗ ਰਿਹਾ ਸੀ ਸਾਡਾ ਕਲਰ ਵੀ ਨਾ ਖਰਾਬ ਕਰ ਦੇਣ। ਉਰੇ ਨਾ ਪੁੱਤ ਆਓ, ਇਹ ਖਰਾਬ ਹੋ ਜਾਏਂਗੇ, ਕਹਿੰਦਾ ਉਰੇ ਨਾ ਆਓ। ਹੋਰ ਪੁੱਤ ਦੇਖ ਲਈ ਕਰਾਂ, ਕਲਰ ਖਰਾਬ ਹੋ ਜਾਣਾ ਬੱਚੇ।
ਪਾਣੀ ਘਰ ਵੀ ਮਾਮਲਾ ਹੋਇਆ। ਹੋਰ ਉਹ ਮੈਂ ਤਾਂ ਨਹੀਂ ਬਚਿਆ। ਬਚਿਆ ਉਹ ਲਾ ਲੈ, ਮੇਰਾ ਘੱਟ ਲੱਗਿਆ ਵਾ। ਜੋਤ ਲੰਘ ਕੇ ਆਈ।
ਚਲੋ ਠੀਕ ਹੈ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।